ਹੁਣ ਬੋਲੋ, ਕੀ ਕਹਿਣਾ ਸੀ?
ਮੋਟੇ ਚਾਰਜਰ ਤਾਂ ਨਹੀਂ ਫੜਾ ਕੇ ਗਿਆ ਸੁੱਕਾ?
ਬੈਠੀ ਮੇਰਾ ਫੋਨ ਮੇਰੇ ਤੋਂ ਖੋਹ ਲਿਆ ਤੇ ਆਪਣੀ ਉਹਦੇ ਤੇ ਇਹਦਾ ਵਾਲਪੇਪਰ ਲਗਾਇਆ, ਫੋਟੋ ਲਗਾਈ ਹੈ, ਉਹ ਵੇਖਦੀ ਰਹਿੰਦੀ ਕਿ ਮੈਂ ਵਾਂ, ਐਵੇਂ ਕਰੇਗੀ ਮੈਂ।
ਹਾਂ। ਮੈਂ ਤਾਂ ਜਦੋਂ ਸਮਾਨ ਮੈਂ ਤਾਂ ਚੱਜ ਦਾ ਵੇਖਿਆ ਹੀ ਨਹੀਂ, ਹੁਣ ਜਦੋਂ ਪੈਕ ਕਰਨਾ ਮੈਂ ਤਾਂ ਉਦੋਂ ਹੀ ਦੇਖਾਂ।
ਜਪਨੂਰ ਕਿੱਥੇ ਹੈ? ਜਪਨੂਰ ਫੋਨ ਤੇ ਬਹਿ ਗਿਆ ਪੁੱਤ ਤੂੰ। ਦੱਸੋ।
ਮੈਂ ਨਹੀਂ ਖੋਲ ਖੋਲ ਕੇ ਵੇਖਿਆ ਕੀ ਹੈ ਕੀ ਨਹੀਂ, ਉਦਣ ਹੀ ਵੇਖਣਾ ਮੈਂ ਤਾਂ।
ਆ ਜਪਨੂਰ ਦੀ ਫੋਟੋ ਲੱਗੀ ਹੈ, ਇਹ ਦਿਖਾਉਂਦੀ ਆ। ਆ ਦੇਖੋ, ਬਿੱਲੀ ਮਾਸੀ।
ਹਾਂ, ਉਦਣ ਹੀ ਵੇਖਾਂਗੀ। ਬਾਕੀ ਚੱਲ ਕੋਈ ਨੀ, ਉਹਨੂੰ ਪੁੱਛ ਕੇ ਦੱਸਦੀ।
ਇਹ ਪਹਿਲੇ ਤੇ ਬਿੱਲੀ ਲੱਗ ਰਹੀ ਹੈ ਇਹਦੇ 'ਚ।
ਹਾਂ ਹਾਂ, ਕੋਈ ਨੀ।
ਐ ਜਪਨੂਰ ਦੱਸੋ।
ਠੀਕ ਆ।
ਆਈ ਇਹ ਕੌਣ ਸੀ? ਇਹ ਕਿਹੜਾ ਬੱਚਾ ਸੀ?
ਮੂੰਹ ਵੇਖੀ ਬਣਾਇਆ।
ਪਾਰਾ ਪਾਰਾ ਸੋਹਣਾ ਸੋਹਣਾ ਪੁੱਤ, ਸੋਹਣਾ ਪੁੱਤ ਕਿੱਥੇ? ਸੋਹਣਾ ਪੁੱਤ ਦੱਸ ਦੋ ਫਿਰ। ਆਪ ਕਿ ਵਾਹਿਗੁਰੂ ਵਾਹਿਗੁਰੂ ਆਪ ਇਕੱਠਾ ਹੀ ਬੋਲ ਜਾਂਦੀ, ਪਤਾ ਨਹੀਂ ਲੱਗਦਾ।
ਤੰਗ ਕਰਾਂ ਇਹਨੂੰ ਮੈਂ।
ਕਿ ਪੱਪ ਕਿ ਨੋ, ਐਵੇਂ ਕਰਦੇ ਕਿ ਨੋ। ਜਪਨੂਰ ਐਵੇਂ ਕਰ ਦੋ ਨੋ।
ਆ ਫੋਨ ਦੇ ਦੋ ਪੁੱਤ, ਫੋਨ ਦੇ ਦੋ।
ਬਚਾ ਲਓ, ਬਚਾ ਲਓ, ਮੋਟੇ ਸੁਸੂ ਕਰ ਦੇਗੀ।
ਮੁੰਡਿਆਂ ਨੇ ਨਾ
ਉੱਧਰ ਚੱਲ ਪੁੱਤ।
ਉਰੇ ਆ,
ਹੋ ਗਈ, ਕੰਬਲ ਪਾ ਲੈ।
ਉਰੇ ਆ ਪੁੱਤ ਓਏ ਸੋਹਣੇ।
ਮੈਂ ਜਾ ਰਹੀ ਹਾਂ, ਇਹਨੇ ਇੱਧਰ ਆਣਾ ਹੈ।
ਕੱਲ ਨਾ ਮੁੰਡਿਆਂ ਨੇ ਸ਼ਮਸ਼ਾਨ ਘਾਟ ਦੇ ਵਿੱਚ ਵਧੀਆ ਸ਼ਲਾਘਾਯੋਗ ਕੰਮ ਕੀਤਾ ਗਾ, ਸਫਾਈ ਕੀਤੀ ਹੈ ਨਾ। ਉਹ ਕਹਿੰਦੇ ਵੀ ਨਾ ਵੀ ਅਸੀਂ ਜਾਣੀ ਕਿ ਹਰ ਹਫ਼ਤੇ ਜਿਹੜੀ ਸਾਂਝੀ ਜਗ੍ਹਾ ਗੀ ਕੋਈ ਵੀ ਆ ਨਾ, ਤੇ ਉਹਦੀ ਸਫਾਈ ਕਰਿਆ ਕਰਾਂਗੇ। ਉਹ ਕਹਿੰਦੇ ਵੀ ਸਾਨੂੰ ਪੈਸਿਆਂ ਦੀ ਨਹੀਂ, ਵੀ ਜਿਵੇਂ ਹੁਣ ਪਿੰਡ ਦੇ ਮੁੰਡੇ ਆ ਨਾਲ ਲੱਗਣ ਸਾਡੇ ਹੈ ਨਾ, ਤੇ ਹਾਂ ਨਵੀਂ ਪੀੜ੍ਹੀ, ਤੇ ਆਪਾਂ ਰਲ ਮਿਲ ਕੇ ਪਿੰਡ ਦੀ ਸਫਾਈ ਕਰਿਆ ਕਰੀਏ ਹਰ ਹਫ਼ਤੇ ਹੈ ਨਾ।
ਨਵੀਂ ਯੁਵਾ ਪੀੜ੍ਹੀ, ਯੁਵਾ ਪੀੜ੍ਹੀ। ਪਾਪਾ ਕੋਲ ਜਾ, ਪਾਪਾ ਕੋਲ, ਪਾਪਾ ਕੋਲ ਜਾ,
ਤੇ ਹੋਰ ਕੋਈ ਪੈਸਿਆਂ ਦੀ ਨਹੀਂ ਹੁੰਦੀ ਹੈਗੀ ਗੀ, ਕੋਈ ਹੋਰ ਕੋਈ ਮਦਦ ਨਹੀਂ।
ਪਾਪਾ ਕੋਲ ਜਾ, ਪਾਪਾ ਕੋਲ।
ਤੇ ਵੀ ਚਲੋ ਪਿੰਡ ਦੇ ਜਿੰਨੇ ਵੀ ਭਰਾ ਆਪਣੇ ਨਾਲ ਜੁੜੇ ਆ, ਠੀਕ ਹੈ, ਤੇ ਉਹ ਜ਼ਰੂਰ ਇਹ ਉਪਰਾਲਾ ਕਰਨ ਵੀ ਨਾਲ ਉਹਨਾਂ ਦੇ ਮੁੰਡਿਆਂ ਦੇ ਲੱਗਣ, ਤੇ ਤਾਂ ਕਿ ਸਾਂਝੀ ਜਗ੍ਹਾ ਜਿਹੜੀਆਂ ਤੇ ਉਹਨਾਂ ਦੀ ਸਫਾਈ ਨਾਲ ਦੇ ਨਾਲ ਹੋਈ ਜਾਵੇ, ਤੇ ਜੇ ਆਪਣਾ ਪਿੰਡ ਸੋਹਣਾ ਹੋਊਗਾ ਚੰਗਾ ਲੱਗਦਾ ਹੈ ਨਾ।
ਮੋਟੇ ਮੈਂ ਬਾਹਰ ਜਾਣਾ। ਬਾਏ ਪੁੱਤ, ਬਾਏ ਬਾਏ। ਵਾਈਟ ਨਾ ਰਹੀ, ਉਧਰ ਚ ਬਣਾ ਲਓ।
ਤੇ ਹੈਲੋ, ਆ ਜਾ ਬਿੱਲੀ, ਆ ਜਾਓ ਮੇਰੀ ਬਿੱਲੀ।
ਜਾ ਉੱਧਰ ਜਾਓ ਪਾਪਾ ਕੋਲ। ਆਪਾਂ ਨਹੀਂ ਆਂਦੇ, ਬਿੱਲੀ ਛਿੱਲੀ ਆਂਦੀ ਨਹੀਂ। ਹਾਂ, ਉਹ ਚ ਬਣਾ ਲਓ।
ਤੁਸੀਂ ਮੇਰੀ ਜਵਾਨ
ਦੇਖੋ ਦੇਖੋ ਚੱਲੀ।
ਪੁੱਤ, ਕੁੱਟ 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 ਕੁੱਟ, ਮੇਰਾ ਪੁੱਤ, ਕੁੱਟ ਕੁੱਟ ਕੁੱਟ, ਮੇਰਾ ਪੁੱਤ, ਕੁੱਟ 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 ਕੁੱਟ। ਸੋਹਣਾ ਪੁੱਤ ਤੂੰ। ਹਾਂ, ਓੜੋ ਓੜੋ ਓੜੋ। ਭਰਾਵਾਂ ਨੇ ਨਾ ਬਹੁਤ ਸ਼ਲਾਘਾਯੋਗ ਕੰਮ ਕੀਤਾ ਗਾ। ਇੱਥੇ ਭਰਤ ਭੁਰਤ ਪਾਈ ਆ, ਤਿੰਨ ਚਾਰ ਟਰਾਲੀਆਂ ਮਿੱਟੀ ਦੀਆਂ ਪਾਈਆਂ ਤੇ ਸਾਰੇ ਸ਼ਮਸ਼ਾਨ ਘਾਟ ਦੀ ਨਾ ਸੇਵਾ ਕੀਤੀ ਆ ਮੁੰਡਿਆਂ ਨੇ ਰਲ ਕੇ ਆ ਸਾਰਿਆਂ ਨੇ ਹਨਾ। ਤੇ ਸਰਵਣ ਭਗਤ ਦਾ ਬੁੱਤ ਆ ਇੱਥੇ ਲੱਗਿਆ ਹੋਇਆ, ਸਾਰਾ ਸਾਫ ਸਫਾਈ ਕੀਤੀ ਆ, ਬੂਟੇ ਬਾਟੇ ਵੀ ਲਾਏ ਆ ਹੈਂ ਕਾਸ਼?
ਹਾਂਜੀ ਹਾਂਜੀ ਬਈ, ਬੂਟੇ ਵੀ ਲਾਏ, ਕਿਆਰੀਆਂ ਕਿਊਰੀਆਂ ਸਾਰਾ ਕੁਛ।
ਬੂਟੇ ਵੀ ਲਾਏ ਆ।
ਇਹ ਚੀਜ਼ ਨੂੰ ਨਾ ਕੋਈ, ਮੈਂ ਕਈ ਪਿੰਡਾਂ 'ਚ ਜਾ ਕੇ ਵੇਖਣਾ ਹੁੰਦਾ ਵੀ ਵਧੀਆ ਨਹੀਂ, ਕਿਉਂਕਿ ਇਹ ਅੰਤਿਮ ਯਾਤਰਾ ਆਪਣੀ ਇਹੀ ਹੈ, ਇੱਥੇ ਆ ਕੇ ਗੱਲ ਮੁੱਕਣੀ ਹੁੰਦੀ ਆ, ਹਨਾ। ਤੇ ਜੇ ਆਪਾਂ ਇਹ ਚੱਲ ਮੰਨ ਕੇ ਚੱਲੀਏ ਤੇ ਸਭ ਕੁਝ ਹੀ ਆ। ਤੇ ਬਹੁਤ ਵਧੀਆ ਕੰਮ ਕੀਤਾ ਸਾਰਾ। ਹੁਣ ਹਨੇਰਾ ਹੋ ਗਿਆ ਨਾ, ਮੈਂ ਸਾਡਾ ਨਾ ਸੀਗਾ, ਤੁਹਾਨੂੰ ਦੱਸਿਆ ਹੀ ਆ ਵੀ ਕੀ ਪ੍ਰੋਗਰਾਮ ਸੀਗਾ, ਤੇ ਮੈਨੂੰ ਆਕਾਸ਼ ਨੇ ਫੋਨ ਤਾਂ ਦਿਨੇ ਹੀ ਲਾਇਆ ਸੀਗਾ, ਮੈਥੋਂ ਆਇਆ ਨਹੀਂਗਾ ਤੇ ਮੈਂ ਹੁਣ ਆਇਆਗਾ। ਤੇ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ, ਠੀਕ ਹੈ। ਤੇ ਇਦਾਂ ਦੇ ਕੰਮ ਕਰਦੇ ਰਹੋ ਤੇ ਬਾਕੀ ਨਾ ਸਪੋਰਟ ਕਰਿਆ ਕਰੋ ਇਦਾਂ ਦੇ ਵੀਰਾਂ ਦੀ, ਤਾਂ ਕਿ ਪਿੰਡ ਦਾ ਆਲਾ ਦੁਆਲਾ ਹਨਾ ਸਾਫ ਸੁਥਰਾ ਰਵੇ, ਠੀਕ ਹੈ। ਆ ਟੂਰਨਾਮੈਂਟ ਤਾਂ ਬਥੇਰੇ ਹੋਈ ਜਾਂਦੇ ਆ, ਠੀਕ ਹੈ, ਤੇ ਪਰ ਇਹ ਵੀ ਆਪਾਂ ਨੂੰ ਲੋੜ ਆ, ਇਹ ਆਲਾ ਦੁਆਲਾ ਨਾ ਸਾਫ਼ ਰਹੂਗਾ, ਠੀਕ ਹੈ। ਜਿਵੇਂ ਪੰਛੀਆਂ ਦੇ ਆਲਣੇ ਬਣ ਗਏ, ਠੀਕ ਹੈ, ਇਹ ਆਲਣੇ ਹੁਣ ਤੁਸੀਂ ਦੇਖੋ ਪੰਛੀ ਨਹੀਂ ਰਹੇ, ਹੁਣ ਵੇਖੋ ਇੱਥੇ ਪੰਛੀ ਕਿੰਨੇ ਬੋਲੀ ਜਾਂਦੇ ਆ, ਠੀਕ ਹੈ। ਪੰਛੀ ਨਹੀਂ ਰਹੇ, ਬਿਮਾਰੀਆਂ ਆ ਗਈਆਂ, ਪੰਛੀ ਚਲੇ ਗਏ, ਬਿਮਾਰੀਆਂ ਆ ਗਈਆਂ। ਇਹ ਪੰਛੀਆਂ ਦੇ ਨਾਲ ਹੀ ਆ, ਪੰਛੀ ਗੰਦਗੀ ਗੰਦਗੀ ਖਾ ਜਾਂਦੇ ਆ, ਜਿਵੇਂ ਹੁਣ ਗਲਜਾਂ ਹੁੰਦੀਆਂ ਸੀ ਪਹਿਲਾਂ, ਹਨਾ। ਤੇ ਬਹੁਤ ਵਧੀਆ, ਧੰਨਵਾਦ ਬਾਈ ਬਹੁਤ ਬਹੁਤ ਤੁਹਾਡਾ। ਤੇ ਕੋਈ ਗੱਲ ਨਹੀਂ ਭਰਾ, ਤੁਹਾਡੇ ਨਾਲ ਹੀ ਅਸੀਂ ਵੀ। ਤੇ ਵੱਧ ਤੋਂ ਵੱਧ ਇਹਨਾਂ ਦੀ ਨਾ ਹੈਲਪ ਕਰਿਆ ਕਰੋ ਮੁੰਡਿਆਂ ਦੀ, ਤੇ ਤਾਂ ਕਿ ਜੋ ਇਦਾਂ ਦੇ ਕੰਮ ਕਰਦੇ ਰਹਿਣ ਇਹ। ਓਕੇ ਵੀਰੇ। ਇਹ ਨਾ ਮੁੰਡੇ ਕੁਛ ਕਹਿਣਾ ਚਾਹੁੰਦੇ ਆ ਤੇ ਬੋਲੋ ਬਾਈ।
ਬਈ ਪਹਿਲਾਂ ਸਾਰਿਆਂ ਨੂੰ ਧੰਨਵਾਦ ਜਿਨ੍ਹਾਂ ਨੇ ਸਾਰੇ ਭਰਾਵਾਂ ਨੇ ਸਪੋਰਟ ਕੀਤੀ। ਅਸੀਂ ਇਕੱਲੇ ਪੰਜ ਜਾਣੇ ਨਹੀਂ, ਕਿਉਂਕਿ ਸਾਨੂੰ ਤਾਂ ਹਨੇਰਾ ਹੋ ਗਿਆ, 8 ਦਾ ਟਾਈਮ ਆ ਨਾ, ਸਮਾਨ ਸਮੂਨ ਛੱਡਦੇ ਸੀਗੇ ਤੇ ਮਤਲਬ ਜਿਹੜਾ ਲਿਆਂਦਾ ਸੀ ਸਾਂਝਾ ਪਿੰਡ ਦੇ ਵਿੱਚੋਂ, ਤੇ 2 ਦਿਨ ਹੋ ਗਏ ਵੀ ਕੋਈ ਚੀਜ਼ ਨਹੀਂ ਛੱਡੀ। ਉਹ ਸ਼ੁਰੂ ਤੋਂ ਲੈ ਕੇ ਤਿੰਨ ਚਾਰ ਟਰਾਲੀਆਂ ਚੱਕੀਆਂ ਹਨਾ, ਮਿੱਟੀ ਦੀਆਂ ਬਹੁਤ ਗੰਦਗੀ ਸੀ, ਪੱਤੇ ਸੀ, ਦੀਵੇ ਸੀਗੇ ਜਿਹੜੇ ਆਪਾਂ ਦੀਵਾਲੀ ਵੇਲੇ ਆਪਣੇ ਰੱਖਦੇ ਆ। ਤੇ ਹੋਰ ਮੰਨ ਲਾ ਬਾਬੇ ਦਾ ਸੀਗਾ ਆਪਣੇ ਦਾ ਸਟੈਚੂ ਆਦਮਕੱਦ ਬੁੱਤ, ਹਾਂ, ਇਹ ਵੀ ਸਾਰਾ ਮਤਲਬ ਸਾਫ਼ ਕੀਤਾ ਤੇ ਮਤਲਬ ਕਿਆਰੀਆਂ ਵੀ, ਤੇ ਅਸੀਂ ਤਾਂ ਇਹੀ ਸਪੋਰਟ ਕਰਦੇ ਵੀ ਇਹ ਮੁੰਡੇ ਗਾਂਹ ਵੀ ਆਂਦੇ ਆ ਵੀ ਆਪਾਂ ਨੂੰ ਕੋਈ ਪੈਸੇ ਧੇਲੇ ਦੀ ਬਾਈ ਜਿੱਥੇ ਲੋੜ ਨਹੀਂ ਗੀ।
ਸਰਵਣ ਭਗਤ ਦਾ। ਹਾਂ, ਹਾਂ, ਹਾਂ।
ਆਪਾਂ ਐਵੇਂ ਕੋਈ ਲਾਲਚ ਮਾਰੇ ਤੁਰੇ ਫਿਰਦੇ ਆ।
ਹਾਂ, ਹਾਂ, ਹਾਂ।
ਆਪਾਂ ਪੌਦੇ ਤੋਂ ਵੱਧ ਤੋਂ ਵੱਧ ਆਪਾਂ ਰੁੱਖ ਲਾਉਣੇ ਆ ਜਿਵੇਂ ਹਨਾ। ਹੁਣ ਇਹ ਮੁੰਡਿਆਂ ਦੇ ਵੀ ਸਰਕਾਰੀ ਸਕੂਲਾਂ 'ਚ ਤੇ ਮੰਡੀ 'ਚ ਜਿਵੇਂ ਆਪਣੇ ਦੋਨੇ ਹਸਪੀਟਲ ਆ ਹਨਾ ਨਵੇਂ, ਇੱਕ ਉਧਰ ਖੁੱਲਿਆ ਤੇ ਇੱਕ ਮੰਨ ਲਓ ਜਿਵੇਂ ਆਪਣੇ ਬਾਈ ਚਰਨ ਸ਼ਹੀਦ ਦੀ ਹਨਾ ਵੀ ਜਿਹੜੀ ਯਾਦਗਾਰ ਆ।
ਹਾਂ, ਚਰਨ ਦੀ।
ਮਤਲਬ ਗੰਦਗੀ ਆ, ਉਹ ਆਪਾਂ ਟਿਕਾ ਕੇ ਮਤਲਬ ਇਹ ਕਹਿੰਦੇ ਵੀ ਸਾਫ਼ ਕਰਨੀ ਆ।
ਤੇ ਕਾਸ਼ ਕੱਲ ਵੀ ਤੁਸੀਂ ਨਾ ਲਾਈ ਜਾਂਦੇ ਸੀਗੇ ਬੂਟੇ, ਕਿੱਥੇ ਲੱਗੇ ਆ ਕੱਲ?
ਆਪਣੇ ਨਾ ਧੰਨ ਧੰਨ ਬਾਬਾ ਸ਼ਹੀਦ ਸਿੰਘ ਜੀ ਦਰਵੇਸ਼ ਜਿਹੜੀ ਜਗ੍ਹਾ, ਉੱਥੇ ਲਾਏ ਮੁੰਡੇ ਨੇ 30-40 ਬੂਟੇ ਤੇ ਉੱਥੇ ਨਾਲ ਕੁੰਡੇ ਰੱਖੇ ਲਿਆ ਕੇ ਮੁੱਲ ਮੰਨ ਲਾ ਪੰਛੀਆਂ ਲਈ।
ਅੱਛਾ, ਅੱਛਾ।
ਹਾਂ। ਉਹ ਵੀ ਮੰਨ ਲਓ ਵੀ ਚੱਲ ਸਾਰਿਆਂ ਨੇ ਜਿਵੇਂ ਸਪੋਰਟ ਹਨਾ ਆਪਦੇ ਆਪਦਾ 100-100, 200-200 ਰੁਪਈਆ ਪਾਏ, ਵੀ ਮਨ ਇਹਨਾਂ ਦਾ ਖੁਸ਼ ਹੁੰਦਾ ਮੁੰਡਿਆਂ ਦਾ। ਹਾਂ। ਤੇ ਉਵੇਂ ਸਪੋਰਟ ਦੇ ਨਾਲ ਇੱਥੇ ਲੱਗੇ ਹੋਏ ਆ। ਕੱਲ ਦੇ ਕੱਲ ਵੀ 8:30 ਹੋ ਗਏ ਸੀਗੇ। ਤੇ ਊਂ ਤਾਂ ਲੋਕ ਕਹਿ ਦਿੰਦੇ ਵੀ ਰਾਤ ਨੂੰ ਜਾਣਾ ਮਾੜਾ ਹੁੰਦਾ, ਪਰ ਵੀ ਅਸੀਂ ਤਾਂ ਆਪਦੀ ਸ਼ਰਧਾ ਨਾਲ ਹੀ ਲੱਗੇ ਪਏ, ਕੋਈ ਚੀਜ਼ ਛੱਡੀ
ਵੀ ਮੁੰਡਿਆਂ ਦਾ ਕਹਿਣਾ ਇਹੀ ਹੈ, ਕੋਈ ਪੈਸੇ ਧੇਲੇ ਦੀ ਲੋੜ ਨਹੀਂ, ਕੋਈ ਬੂਟੇ ਬਾਟੇ ਹੁੰਦੇ ਆ, ਸਾਥ ਦੀ ਲੋੜ ਆ, ਹਨਾ।
ਤਿੰਨ ਚਾਰ ਬੰਦੇ ਪਹਿਲਾਂ ਹੋਰ ਵੀ ਆਏ ਸੀ ਬਾਈ, ਸੇਵ ਕਰਕੇ ਵੀ ਆਏ ਸੀ, ਜਿਹੜਾ ਕਬੱਡੀ 365 ਲਾਈਵ।
ਹਾਂ, ਹਾਂ, ਹਾਂ।
ਉਹਨਾਂ ਨੇ ਵੀ ਬਹੁਤ ਨਾਲ ਸੇਵਾ ਕਰਾਈ। ਵੱਡੇ ਬੰਦੇ, ਸਾਨੂੰ ਐਂ ਖੁਸ਼ੀ ਜਿਹੀ ਹੁੰਦੀ ਆ ਵੀ ਮਾਣ ਹੁੰਦਾ, ਵੱਡੇ ਬੰਦੇ ਵੀ ਲੱਗਦੇ ਆ। ਇਹ ਅਗਲਾ ਕਹਿੰਦਾ ਜਵਾਕ ਜੇ, ਹਨਾ, ਪਤਾ ਨਹੀਂ ਕਿਵੇਂ, ਪਰ ਆਪਾਂ ਪਿੰਡ ਲਈ ਜਿੰਨਾ ਵੀ ਰੁੱਖ ਲੱਗਦਾ, ਸਾਡੀ ਤਾਂ ਇਹੀ ਸਪੋਰਟ ਆ।
ਨਹੀਂ, ਨਹੀਂ, ਸਹੀ ਗੱਲ ਆ। ਨਿਆਣਾ ਸਿਆਣਾ ਆ, ਤੁਸੀਂ ਕਿਹੜਾ ਮਾੜਾ ਕੰਮ ਕਰ ਰਹੇ ਆ ਨਾ।
ਕੋਈ ਸਾਨੂੰ ਆਪਾਂ ਨੂੰ ਕੋਈ ਪੈਸੇ ਧੇਲੇ ਨਹੀਂ ਜਾਂ ਕੋਈ ਆਪਾਂ ਨੂੰ ਆਏਂ ਨਹੀਂ, ਬਸ ਆਏਂ ਵੀ ਸਾਰੇ ਦੱਬ ਕੇ ਨਾਲ ਆਇਆ ਕਰੋ, ਵਿੱਚ ਘੰਟਾ ਘੰਟਾ ਕੱਢ ਕੇ। ਗਾਂਹ ਨੂੰ ਅਸੀਂ ਸੰਡੇ ਦਾ ਰੱਖਿਆ ਕਰਾਂਗੇ।
ਠੀਕ ਆ।
ਕੋਈ ਵੀ ਮੰਨ ਲਾ ਆਪਾਂ ਚੀਜ਼ ਸਾਫ਼ ਕਰਨੀ, ਬੱਸ ਅੱਡਾ ਕਰਨਾ, ਸਾਰੇ ਕੋਈ ਵੀ ਮਤਲਬ ਵੀ ਦੱਬ ਕੇ ਇਹਨੇ ਕਰਨਾ ਕੰਮ, ਇਹ ਸਪੋਰਟ ਫੁੱਲ ਵੀ ਸਾਰੇ ਬੰਦਿਆਂ ਦੇ ਨਾਲ ਖਿੱਚ ਕੇ ਕੰਮ ਰੱਖਣਾ, ਬਸ ਇਹੀ ਸਪੋਰਟ ਆ, ਕੋਈ ਆਪਣਾ ਗਿਲਾ ਸ਼ਿਕਵਾ ਕਿਸੇ ਨੂੰ, ਇਹਦਾ ਪਿੰਡ ਲਈ ਆ।
ਕੋਈ ਵੀ ਸਾਂਝੀ ਥਾਂ ਹੈ ਜਾਣੀ, ਹਨਾ। ਸਪੋਰਟ ਆਏਂ ਆ, ਵੱਧ ਤੋਂ ਵੱਧ ਵੀਰ ਉਪਰਾਲਾ ਕਰਨ ਹਨਾ, ਨਾਲ ਲੱਗਣ।
ਸਾਡੀ ਤਾਂ ਕੀਤੀ ਸੀ ਤੇ ਸਾਨੂੰ ਦੋਸਤ ਆਇਆ ਸੀਗਾ ਇੱਥੇ ਕੋਈ।
ਹਾਂ, ਹਾਂ।
ਸੰਸਕਾਰ ਤੇ ਕਿਸੇ ਦੇ ਆਪਣੇ, ਚਲੋ ਮਾੜਾ ਸਮਾਂ ਆ ਗਿਆ ਸੀਗਾ।
ਹਾਂ, ਹਾਂ।
ਤੇ ਉਹਨੇ ਕਿਤੇ ਸਾਨੂੰ ਫੋਨ ਲਾ ਕੇ ਕਿਹਾ ਵੀ ਤੁਹਾਡਾ ਬਾਹਲਾ ਮੰਦਾ ਹਾਲ ਆ। ਅਸੀਂ ਤਾਂ ਹੀ ਪਹਿਲਾ ਸਟੈਪ ਹੀ ਦਿੱਤਾ, ਉਹ ਕਹਿੰਦਾ ਯਾਰ ਇੱਥੇ ਤਾਂ ਬਹਿਣ ਨੂੰ ਨਹੀਂ ਕੋਈ, ਉਵੇਂ ਗੱਲ ਹੈ ਨਹੀਂ।
ਹਾਂ।
ਯਾਰ ਸਾਰੇ ਮਾਰੋ, ਤੁਸੀਂ ਨੌਜਵਾਨ ਆ। ਤੇ ਅਸੀਂ ਤਾਂ ਹੀ ਕਹਿੰਦੇ ਆ ਵੀ ਕੁਰਸੀਆਂ ਕੁਰਸੀਆਂ ਸਾਰੀਆਂ ਉੱਤੇ ਸਾਫ਼ ਕੱਪੜਿਆਂ ਨਾਲ ਜਮਾਂ।
ਪੱਤੇ ਪੁੱਤੇ ਬਾਹਲੇ ਖਿੱਲਰੇ ਪਏ ਸੀ।
ਪੱਤੇ ਪੁੱਤਿਆਂ ਨੂੰ ਸਾਰਿਆਂ ਨੂੰ ਅੱਗ ਲਾ ਕੇ ਇੱਕ ਪਾਸੇ ਉਹਨਾਂ ਦੀ ਸਵਾਹ ਇਕੱਠੀ ਕਰਕੇ ਉੱਧਰ ਸੁੱਟ ਕੇ ਦੂਰ ਆਏ ਆ।
ਨਹੀਂ, ਜਦੋਂ ਮੈਂ ਉਦੋਂ ਬਾਘੇ ਪੁਰਾਣੇ ਚੱਲਿਆ ਸੀ, ਜਦੋਂ ਤੁਸੀਂ ਸੁੱਟਣ ਗਏ ਸੀਗੇ, ਉੱਥੇ ਤੁਸੀਂ ਮਿਲੇ ਆ ਮੈਨੂੰ।
ਤੇ ਸਾਨੂੰ ਆਏਂ ਵੀ ਚੱਲ ਬਾਹਰੋਂ ਆਉਂਦੇ ਆ, ਪਿੰਡ ਦਾ ਮਾਣ ਵਧੇ ਯਾਰ। ਆਪਾਂ ਵੈਸੇ ਤਾਂ ਕਿਸੇ ਦੇ ਘਟਨਾ ਕੋਈ ਹੋਵੇ ਨਾ ਮਹਾਰਾਜ ਕਰਕੇ, ਪਰ ਐਂ ਜਦੋਂ ਪਿੰਡੋਂ
ਸੁੱਖ ਸ਼ਾਂਤੀ ਰਹੇ ਸਾਰਿਆਂ ਦੇ, ਹਨਾ, ਮੇਹਰਾਂ ਭਰਿਆ ਹੱਥ ਰੱਖੇ।
ਬਾਹਰੋਂ ਆਉਂਦਾ ਤੇ ਬੰਦੇ ਨੂੰ ਲੱਗੇ ਵੀ ਪਿੰਡ ਹੈਗਾ ਠੀਕ ਆ। ਕਿਉਂਕਿ ਮੁੰਡੇ ਜੇ ਆਪਾਂ ਉੱਠਾਂਗੇ, ਕੋਈ ਨਾ, ਜੇ ਕੋਈ ਚੰਗਾ ਮਾੜਾ ਵੀ ਕਹਿੰਦਾ ਉਹ ਵੀ ਚੱਲਦਾ ਜਿਵੇਂ, ਪਰ ਆਪਾਂ ਨੂੰ ਤਾਂ ਸਾਰਿਆਂ ਨੂੰ ਵੱਧ ਬੰਦਿਆਂ ਦੀ ਲੋੜ ਆ।
ਉਹ ਬਾਬੇ ਨਾਨਕ ਨੂੰ ਨਹੀਂ ਛੱਡਿਆ ਕਿਸੇ ਨੇ, ਲੋਕਾਂ ਨੇ ਤਾਂ ਹਨਾ, ਆਪਾਂ ਤਾਂ ਚੀਜ਼ ਹੀ ਕੀ ਆ।
ਕਿੱਡਾ ਵਾਹਿਆ ਤੈਨੂੰ ਪਤਾ। ਤੇ ਦੋਵਾਂ ਦਿਨਾਂ 'ਚ ਲੱਗੇ ਹੋਏ, ਨਾਲੇ ਲੱਗਦੇ 2 ਵਜੇ ਆ, ਦੁਪਹਿਰ ਤੋਂ ਬਾਅਦ। ਤੇ 2 ਵਜੇ ਲੱਗਦੇ ਆ, ਵੇਖ ਲੈ ਵੀ 8 ਵੱਜ ਜਾਂਦੇ, 6 ਘੰਟੇ ਮੁੰਡਿਆਂ ਨੂੰ।
ਹਾਂ, ਮੈਂ ਤੈਨੂੰ ਉਦੋਂ ਪੁੱਛਿਆ ਹੀ ਸੀਗਾ ਜਦੋਂ ਤੁਸੀਂ ਉੱਥੇ ਸੁੱਟਣ ਗਏ ਸੀਗੇ, ਮੈਂ ਕਿਹਾ ਕਿੰਨੇ ਕੁ ਵਜੇ ਤੱਕ ਆ? ਤੁਸੀਂ ਕਿਹਾ ਵੀ 8 ਵਜੇ ਤੱਕ।
ਹਾਂ, ਇਹੀ ਤਾਂ ਸਾਡਾ ਬਸ ਸਾਰਿਆਂ ਨੂੰ ਇਹੀ ਬੇਨਤੀ ਆ ਵੀ।
ਵੇਖੋ, ਮੇਰਾ ਇਹ ਮੁੰਡਿਆਂ ਨਾਲ ਪਿਆਰ ਕਰਕੇ ਹਨਾ, ਤੇ ਭਰਾਵੀਂ ਪਿਆਰ ਆ ਸਾਡਾ ਸਾਰਿਆਂ ਨਾਲ ਹਨਾ, ਤੇ ਮੈਂ ਟਾਈਮ ਚੋਂ ਟਾਈਮ ਕੱਢ ਕੇ ਤੇ ਹੁਣ ਆਇਆ ਗਾ। ਪਹਿਲਾਂ ਮੈਂ ਬਾਘੇ ਪੁਰਾਣੇ ਉੱਠ ਗਿਆ ਸੀਗਾ, ਤੇ ਇਹੀ ਪਿਆਰ ਆ, ਇਹੀ ਖੱਟਿਆ, ਇਹੀ ਖੱਟਣਾ ਸਾਰਿਆਂ ਨੇ ਹਨਾ। ਇਹ ਪਿਆਰ ਖੱਟ ਕੇ ਜਾਵਾਂਗੇ ਸਭ ਕੁਝ ਹੀ ਵੀਰੇ। ਪਿਆਰ ਖੱਟਣਾ ਬਹੁਤ ਔਖਾ।
ਤਾਂ ਹੀ ਆਪਾਂ ਐਂ ਕਹਿੰਦੇ ਹੁਣ ਜਿਹੜਾ ਇਹ ਕੰਮ ਕੀਤਾ ਆਪਾਂ ਇਕੱਲਾ ਐਂ ਨਹੀਂ ਵੀ ਸੋਸ਼ਲ ਮੀਡੀਆ ਤੇ ਛਲਾਰਾ ਛਲਾਰਾ ਕਰੀ ਜਾਂਦੇ ਆ। ਕੱਲ੍ਹ ਨੂੰ ਕੋਈ ਵੀ ਬੰਦਾ ਆ ਕੇ ਚੈੱਕ ਕਰ ਸਕਦਾ ਵੀ ਇੱਥੇ ਕੰਮ ਹੋਇਆ ਕਿ ਨਹੀਂ ਹੋਇਆ, ਵਧੀਆ ਤਰੀਕੇ ਨਾਲ ਹੋਇਆ ਜਾਂ ਘਟੀਆ, ਦਿਲੋਂ ਕੀਤਾ ਪੂਰਾ ਜ਼ੋਰ ਮਾਰ ਕੇ।
ਹਾਂ, ਹਾਂ, ਹਾਂ। ਕੋਈ ਗੱਲ ਨਹੀਂ, ਆਪਾਂ ਦਿਨੇ ਵੀ ਕਿਸੇ ਦਿਨ ਬਣਾਵਾਂਗੇ।
ਹਾਂ, ਬਾਕੀ ਮਹਾਰਾਜ ਆਪਾਂ ਸਪੈਸ਼ਲ ਵੀਡੀਓ ਵੀ ਪਾਵਾਂਗੇ ਜਿਹੜੀਆਂ ਆਪਾਂ ਗਾਂਹ ਚੀਜ਼ਾਂ ਸਾਫ਼ ਕਰਨੀਆਂ।
ਤੁਹਾਨੂੰ ਦਿਖਾਵਾਂਗੇ। ਹਾਂ, ਹਾਂ, ਹਾਂ। ਕੋਈ ਗੱਲ ਨਹੀਂ ਯਾਰ।
ਡਿਟੇਲ ਦਵਾਂਗੇ ਤੇ ਜਿਹੜੇ ਭਰਾਵਾਂ ਕੋਲੇ ਸਮਾਂ ਹੋਇਆ, ਹੋ ਸਕਦਾ ਸੰਡੇ ਦਾ ਸਮਾਂ ਹੀ ਰੱਖਿਆ ਕਰਾਂਗੇ। ਹਾਂ, ਸਾਰੇ ਭਰਾ ਵਿਹਲੇ ਹੁੰਦੇ ਆ ਤੇ ਸਾਰੇ ਦੱਬ ਕੇ ਸਪੋਰਟ ਕਰੇ ਬਾਈ, ਇਹੀ ਬੇਨਤੀ। ਆ ਕੇ ਜਦੋਂ ਮਰਜ਼ੀ ਕੋਈ ਚੈੱਕ ਕਰ ਸਕਦਾ, ਸਾਰਿਆਂ ਦਾ ਸਰਬ ਸਾਂਝਾ ਕੰਮ ਆ।
ਓਕੇ ਬਾਈ, ਓਕੇ।
ਠੀਕ ਹੈ ਜੀ।
ਓਕੇ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
Thank you ਸਾਰਾ।